ਮਿਹਰਬਾਨੀ ਜੀ, ਧੰਨਵਾਦ।
ਇਹ ਸਾਡੇ ਮਾਨ ਲਾਲ ਬਾਈ ਪਿੰਡ ਦੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਇਹ ਮਾਨ ਪਿੰਡ ਔਰ ਲਾਲ ਲੰਬੀ, ਸੌਰੀ, ਇਹ ਮਿੱਠੜੀ, ਲੰਬੀ ਔਰ ਮਾਨ।
ਇਹ ਬਾਈ ਲਾਲ ਬਾਈ ਆ।
ਸਰਦਾਰ ਬਲਵਿੰਦਰ ਸਿੰਘ ਲਾਲ ਬਾਈ।
ਬਾਈ ਦਰਸ਼ਨ ਸਿੰਘ ਲਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਰਾਜਾ। ਹਾਂ, ਹਾਂ, ਮੈਂ ਜਾਣਦਾ। ਆ ਜਾ ਜੀ, ਆ ਜਾਓ ਬਾਹਰ।
ਸਾਡੇ ਚਾਚਾ ਜੀ ਕਿ ਤਾਇਆ ਜੀ ਆਖਾਂ? ਚਾਚਾ ਜੀ। ਸਾਡੇ ਚਾਚਾ ਜੀ ਸਰਦਾਰ ਕਮਲਜੀਤ ਸਿੰਘ ਭੀਖੀ ਵਾਲੇ ਤੋਂ। ਹਾਂ, ਮਿਲੇ ਮੈਂ
ਲਖਵਿੰਦਰ ਸਿੰਘ ਜੀ।
ਆਪਦੇ ਨਾਮ ਆਪ ਹੀ ਬੋਲ ਦਿਆ ਕਰੋ।
ਆਪਦੇ ਨਾਮ ਸਾਰੇ ਆਪ ਹੀ ਬੋਲੀ ਚਲੋ।
ਆਹ ਰਾਜੂ ਜਟਾਣਾ ਜੀ। ਇੱਧਰ ਪ੍ਰਧਾਨ ਜੀ ਹੋਰੀ ਬੈਠੇ ਸੀ।
ਇੱਧਰ ਆ ਜਾਓ। ਸਤਿ ਸ਼੍ਰੀ ਅਕਾਲ। ਇਹ ਸਾਡੇ ਸੁੱਖਾ ਜੀ ਪਿੰਡ ਵਾਲੇ ਤੋਂ। ਅੱਛਾ ਜੀ, ਅੱਛਾ।
ਤੇ ਐਂ ਕਰਕੇ ਲਾ ਦੇ ਮਨਜੀਤ।
ਬਹੁਤ ਹੀ ਸਤਿਕਾਰਯੋਗ ਕਾਂਗਰਸ ਵਰਕਰ, ਕਾਂਗਰਸ ਦੀ ਰੀੜ੍ਹ ਦੀ ਹੱਡੀ, ਜਿਹੜੇ ਅੱਜ ਔਰ ਮਹੇਸ਼ਇੰਦਰ ਸਿੰਘ ਜੀ ਬਾਦਲ ਦੇ ਛੋਟੇ ਜਿਹੇ ਸੁਨੇਹੇ ਤੇ ਤੁਸੀਂ ਮਹੇਸ਼ਇੰਦਰ ਸਿੰਘ ਜੀ ਦੇ ਗ੍ਰਹਿ ਵਿਖੇ ਪਹੁੰਚੇ ਹੋ। ਪਹਿਲਾਂ ਮੈਂ ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੰਮ ਦਾ ਟਾਈਮ ਸੀ, ਅਸੀਂ ਵੀ ਸਾਰਿਆਂ ਨੂੰ ਸੁਨੇਹੇ ਨਹੀਂ ਲਾ ਸਕੇ ਔਰ ਤੁਸੀਂ ਛੋਟੇ ਜਿਹੇ ਸੁਨੇਹੇ ਤੇ ਬਹੁਤ ਵੱਡੀ ਆਮਦ ਲੈ ਕੇ ਆਏ ਹੋ। ਤੁਹਾਡਾ ਤਹਿ ਦਿਲੋਂ ਧੰਨਵਾਦ। ਸਾਡੇ ਕੋਲ ਕੋਈ ਸ਼ਬਦ ਨਹੀਂ ਕਿ ਤੁਹਾਡਾ ਅਸੀਂ ਧੰਨਵਾਦ ਕਰੀਏ। ਸਰਦਾਰ ਜੀਤਮਹਿੰਦਰ ਸਿੰਘ ਸਾਡੇ ਵਿੱਚ ਬਿਰਾਜਮਾਨ ਹਨ। ਇਹਨਾਂ ਦਾ ਅਸੀਂ ਸਾਡੇ ਇੱਥੇ ਔਰ ਸਰਦਾਰ ਫਤਿਹ ਸਿੰਘ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਦੇ ਨਾਲ ਸਾਡੀ ਸਮੁੱਚੀ ਕਾਂਗਰਸ ਦੇ ਬਲਾਕ ਸੰਮਤੀ ਮੈਂਬਰ, ਸਰਪੰਚ ਸਾਹਿਬਾਨ ਔਰ ਜੋ ਤੁਸੀਂ ਗੁਰਜੰਟ ਸਿੰਘ ਬਰਾੜ ਵਰਗੇ, ਜਦੋਂ ਕੋਈ ਇੱਥੇ ਸਾਧਨ ਨਹੀਂ ਹੁੰਦਾ ਸੀ, ਟੈਲੀਫੋਨ ਨਹੀਂ ਹੁੰਦਾ ਸੀ, ਇਹਨਾਂ ਕੋਲੇ ਸਕੂਟਰ ਹੁੰਦੇ ਸੀ ਤੇ ਸਕੂਟਰਾਂ ਤੇ ਜਾ ਜਾ ਕੇ ਇਹ ਪਿੰਡਾਂ ਦੇ ਵਿੱਚ ਸੁਨੇਹਾ ਦਿੰਦੇ ਵੀ ਫਲਾਨਾ ਵੀ ਕਿੱਥੇ, ਉਹ ਖੇਤ ਫਿਰਦਾ ਹੈ, ਉਹਦੇ ਮਗਰ ਚਲੇ ਜਾਣ। ਔਰ ਮੈਂ ਦੇਖ ਰਿਹਾ ਸਾਰੇ ਬੜੇ ਤੁਸੀਂ ਜੁਝਾਰੂ ਹੈ, ਸਾਰਿਆਂ ਦਾ ਮੈਂ ਨਾਂ ਨਹੀਂ ਲੈ ਸਕਦਾ। ਕਹਿ ਦਿੰਦੇ ਨੂੰ ਹੱਸਦੇ ਵੀ ਆ, ਤੁਸੀਂ ਨਾਲ ਰਹਿੰਦੇ ਹੋ ਸਰਦਾਰ ਜੀ ਦੇ, ਮਾੜਾ ਮਾੜਾ ਕਹੋ ਤੁਸੀਂ ਕੁਛ ਨਾ ਕੋਈ, ਇਹ ਸਾਨੂੰ ਹੌਸਲਾ ਦਿੰਦੇ, ਕਿਉਂਕਿ ਕਈ ਵਾਰੀ ਸਾਡਾ ਵੀ ਹੌਸਲਾ ਟੁੱਟ ਜਾਂਦਾ ਸੀ ਵੀ ਸਾਡੇ ਕੋਈ ਅੱਗੇ ਲੱਗਣ ਵਾਲਾ ਬੰਦਾ ਹੈ ਨਹੀਂ। ਪਰ ਹੁਣ ਸਰਦਾਰ ਫਤਿਹ ਸਿੰਘ ਔਰ ਮੈਂ ਸਰਦਾਰ ਜੀਤਮਹਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਸਰਦਾਰ, ਹਾਂ, ਬਿੰਨੀ ਜੀ ਵੀ ਸਾਡੇ ਆਏ ਯੂਥ ਪ੍ਰਧਾਨ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਸਾਰੇ ਸਾਡੇ ਆਏ ਨੇ ਅਹੁਦੇਦਾਰ, ਪਰ ਮੈਂ ਉਹਨਾਂ ਦਾ ਨਾਮ ਲੈਣ ਤੋਂ ਪਰਹੇਜ਼ ਕਰਾਂ ਕਿਉਂਕਿ ਸਮਾਂ ਬਹੁਤ ਘੱਟ ਹੈ। ਹੁਣ ਮੈਂ ਫਤਿਹ ਸਿੰਘ ਜੀ ਬਾਦਲ ਨੂੰ ਬੇਨਤੀ ਕਰੂੰਗਾ ਕਿ ਉਹ ਚੰਦ ਸ਼ਬਦ ਵਾਸਤੇ ਸੰਗਤ ਦਾ ਧੰਨਵਾਦ ਕਰਨ।
ਸਰਦਾਰ ਫਤਿਹ ਸਿੰਘ ਬਾਦਲ ਸਰਦਾਰ ਫਤਿਹ ਸਿੰਘ ਬਾਦਲ ਸਰਦਾਰ ਮਹੇਸ਼ਿੰਦਰ ਸਿੰਘ ਜੀ ਬਾਦਲ
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਨਗਰ ਬਾਦਲ ਵਿਖੇ ਲੰਬੀ ਹਲਕੇ ਦੇ ਸਮੁੱਚੇ ਪਿੰਡਾਂ ਚੋਂ ਆਈ ਸੰਗਤ ਨੂੰ, ਇੱਥੇ ਬਿਰਾਜਮਾਨ ਲੀਡਰ ਸਾਹਿਬਾਨ, ਸਾਡੇ ਕੈਂਡੀਡੇਟ ਸਰਦਾਰ ਜੀਤ ਮਹਿੰਦਰ ਸਿੰਘ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਬਿੱਟੂ ਜੀ, ਬੱਲੂਆਣਾ ਹਲਕਾ ਇੰਚਾਰਜ ਬੀਬੀ ਜੀ, ਸਾਡੇ ਭਾਈ ਸਾਹਿਬ ਬਲਾਕ ਦੇ ਪ੍ਰਧਾਨ ਕੁਲਵੰਤ ਜੀ, ਬਰਾੜ ਸਾਹਿਬ, ਹੋਰ ਕਾਂਗਰਸ ਦੇ ਜਿਹੜੇ ਲੀਡਰ ਸਾਹਿਬਾਨ, ਆਗੂ, ਵਰਕਰ, ਤੁਸੀਂ ਆਪਦਾ ਕੰਮ ਛੱਡ ਕੇ ਬਹੁਤ ਦੂਰੋਂ ਦੂਰੋਂ ਆਏ ਹੋ। ਤੁਹਾਨੂੰ ਸਭ ਨੂੰ ਬੇਨਤੀ ਕਰਦਾ ਹਾਂ, ਮੇਰੀ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਬੇਨਤੀ ਸੀ, ਅੱਗੇ ਲੜਾਈ ਬਹੁਤ ਵੱਡੀ ਹੈ, ਆਪਾਂ ਸਰਦਾਰ ਜੀਤ ਮਹਿੰਦਰ ਸਿੰਘ ਨੂੰ ਜਿੱਤ ਹਾਸਲ ਕਰਾ ਕੇ ਲੰਬੀ ਚੋਂ ਤੋਰਨਾ ਹੈ।
ਇਹਦੇ 'ਚ ਤੁਹਾਡੇ ਵਰਕਰ ਸਾਹਿਬਾਨਾਂ ਦਾ ਯੋਗਦਾਨ ਸਭ ਤੋਂ ਜ਼ਰੂਰੀ ਹੈ। ਵਰਕਰ ਬਿਨਾਂ ਕੋਈ ਲੀਡਰ ਨਹੀਂ, ਵਰਕਰ ਬਿਨਾਂ ਕੋਈ ਪਾਰਟੀ ਨਹੀਂ। ਅੱਜ ਜਿਹੜੇ ਤੁਸੀਂ ਇੰਨੀ ਤਾਦਾਦ 'ਚ ਇਕੱਠੇ ਹੋ ਕੇ ਅੱਜ ਇੱਥੇ ਆਏ ਹੋ ਕਿ ਸਾਡੇ ਪ੍ਰਬੰਧ ਛੋਟੇ ਪੈ ਗਏ, ਅਸੀਂ ਤਾਂ ਸਿਰਫ ਨਤਮਸਤਕ ਹੋ ਕੇ ਤੁਹਾਡਾ ਧੰਨਵਾਦ ਕਰ ਸਕਦੇ ਹਾਂ। ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦੀ ਆਉਣ ਦੀ। ਬਹੁਤਾ ਸਮਾਂ ਨਾ ਲੈਂਦਾ ਹੋਇਆ ਮੈਂ ਸਟੇਟ ਸੈਕਟਰੀ ਸਾਹਿਬ ਨੂੰ ਆਖੂੰਗਾ ਕਿ ਸੰਭਾਲਣ ਆ ਕੇ ਮਾਈਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ
ਤੁਹਾਨੂੰ ਜ਼ਬਾਨ ਦੇ ਕੇ ਜਾਂਦਾ ਹੈ। ਸੋ ਇਸ ਕਰਕੇ ਤੁਸੀਂ ਇੱਕ ਵਾਰ ਯਕੀਨ ਕਰਕੇ ਦੇਖਿਓ, ਮੈਂ ਤੇ ਮੇਰਾ ਛੋਟਾ ਭਰਾ ਫਤਿਹ, ਅਸੀਂ ਇਕੱਠੇ ਪਿੰਡਾਂ 'ਚ ਜਦੋਂ ਆਵਾਂਗੇ, ਤੁਸੀਂ ਮਾਹੌਲ ਬਦਲਦੇ ਦੇਖਿਓ। ਲੋਕੀ ਦੁਖੀ ਨੇ, ਲੋਕੀ ਦੁਖੀ ਨੇ। ਜਿਹੜੀ ਪਾਰਟੀ, ਜਿਹੜਾ ਐਮਐਲਏ ਚਾਵਾਂ ਨਾਲ ਬਣਾਇਆ ਸੀ, ਲੈ ਮੈਂ ਟੈਲੀਫੋਨ ਦੀ ਗੱਲ ਕੀਤੀ ਹੈ, ਪੀਏ ਦੀ ਗੱਲ ਕੀਤੀ ਹੈ, ਤੇ ਅੱਜ ਆਪਾਂ ਜੇ ਜਥੇਦਾਰ ਜੀ ਨਾਲ ਗੱਲ ਕਰਨੀ ਹੋਵੇ, ਗੱਲ ਨਹੀਂ ਕਰ ਸਕਦੇ। ਅੱਜ ਜੇ ਗੱਲ ਕਰਨੀ ਹੋਵੇ, ਤੁਸੀਂ ਉਹਨਾਂ ਨਾਲ ਗੱਲ ਨਹੀਂ ਕਰ ਸਕਦੇ। ਕਿਉਂ? ਕਿਉਂਕਿ ਅੱਜ ਉਹਨਾਂ ਦੇ ਖੱਬੇ ਵੀ, ਸੱਜੇ ਵੀ, ਅੱਗੇ ਵੀ, ਪਿੱਛੇ ਇਹੋ ਜਿਹਾ ਘੇਰਾ ਪਾ ਲਿਆ ਪੀਏ ਨੇ ਤੇ ਪਤਾ ਨਹੀਂ ਕਈਆਂ, ਮੈਂ ਨਾਂ ਨਹੀਂ ਲੈਂਦਾ ਉਹਨਾਂ ਦਾ, ਤੁਸੀਂ ਸਾਰੇ ਮੇਰੇ ਤੋਂ ਬਿਹਤਰ ਜਾਣਦੇ ਹੋ। ਤੇ ਲੋਕੀ ਸਮਝ ਗਏ ਨੇ, ਲੋਕੀ ਸਮਝ ਗਏ ਨੇ। ਸਾਨੂੰ ਸੀ ਕਿ ਇਸ ਹਲਕੇ ਦੇ ਵਿੱਚ, ਕਿਉਂਕਿ ਉਹਨਾਂ ਦਾ ਆਪਦਾ ਹਲਕਾ ਹੈ, ਕੈਬਨਿਟ ਮਿਨਿਸਟਰ, ਕਿਉਂਕਿ ਦੂਜੇ ਪਾਸੇ ਤਾਂ ਇਹਨਾਂ ਦਾ ਕੁਝ ਨਹੀਂ ਹੈ। ਮੈਨੂੰ ਸੀ ਸਭ ਤੋਂ ਜ਼ਿਆਦਾ ਜੇ ਕੋਈ ਅਸਰ ਹੋਊਗਾ ਉਹ ਜਥੇਦਾਰ ਦਾ ਉਹਨਾਂ ਦੇ ਆਪਦੇ ਹਲਕੇ ਪਰ। ਅੱਜ ਮੈਂ ਦੇਖ ਲਿਆ, ਨਹੀਂ, ਇੱਥੇ ਵੀ ਨਿਬੜਿਆ ਪਿਆ ਕੰਮ, ਇੱਥੇ ਵੀ ਨਿਬੜ ਗਿਆ ਕੰਮ। ਮੈਂ ਦੇਖ ਲਿਆ ਤੁਹਾਡੇ ਚਿਹਰਿਆਂ ਤੋਂ, ਦੇਖ ਲਿਆ ਤੁਹਾਡਾ ਇੱਥੇ ਜਿਹੜਾ ਤੁਸੀਂ ਬੈਠੇ ਹੋ ਐਡੀ ਵੱਡੀ ਗਿਣਤੀ 'ਚ, ਕਿ ਦਾਣੇ ਇੱਥੇ ਵੀ ਹੁਣ ਹੈ ਨਹੀਂ ਉਹਨਾਂ ਕੋਲ, ਕਿਉਂਕਿ ਕਦਰ ਨਹੀਂ ਪਾਈ ਕਿਸੇ ਨੇ। ਐਡਾ ਵੱਡਾ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਮੁੱਖ ਮੰਤਰੀ ਹਰਾਉਣਾ ਕੋਈ ਸੌਖਾ ਹੈ? ਮੁੱਖ ਮੰਤਰੀ ਕੀ ਰੋਜ਼-ਰੋਜ਼ ਹਾਰ ਜਾਂਦੇ ਨੇ? ਪਰ ਜਿਹੜਾ ਕੰਮ ਕੀਤਾ ਸੀ ਨਾ, ਉਹ ਉਸ ਤੇ ਪੂਰਾ ਉਤਰਿਆ ਨਹੀਂ। ਤੁਸੀਂ ਵੱਡੀ ਗਿਣਤੀ 'ਚ ਉਹਨਾਂ ਨੂੰ ਵੋਟਾਂ ਪਾਈਆਂ, ਉਹਨਾਂ ਨੂੰ ਇਸ ਚਾਅ ਨਾਲ ਵੋਟਾਂ ਪਾਈਆਂ ਕਿ ਸਾਡਾ ਆਪਦਾ ਹੈ, ਸਾਡਾ ਆਪਦਾ ਹੈ, ਕੁਝ ਕਰੂਗਾ ਸਾਡੇ ਵਾਸਤੇ। ਇਹ ਨਹੀਂ ਸੋਚਿਆ ਸੀ ਕਿ ਪਰਚੇ ਕਰਾ ਦੂਗਾ, ਇਹ ਨਹੀਂ ਸੋਚਿਆ ਸੀ ਕਿ ਲੋਕਾਂ ਨੂੰ ਤੰਗ ਕਰ ਦੂਗਾ। ਜਿਨ੍ਹਾਂ ਨਾਲ ਕੰਮ ਕੀਤਾ ਹੋਵੇ, ਦੇਖੋ, ਤੁਹਾਡੇ ਨਾਲ ਕੰਮ ਕੀਤਾ ਬਹੁਤ ਲੰਬੇ ਸਮਾਂ, ਪਰ ਅੱਜ ਜੇ ਉਹੀ ਲੋਕਾਂ ਨਾਲ ਜਿਨ੍ਹਾਂ ਨਾਲ ਕੰਮ ਕੀਤਾ, ਜੇ ਉਹਨਾਂ ਨਾਲ ਹੀ ਧੱਕਾ ਹੋਣ ਲੱਗ ਜੇ, ਮੈਂ ਸਮਝਦਾ ਸ਼ਰਮ ਦੀ ਗੱਲ ਹੈ, ਅੱਛੀ ਗੱਲ ਨਹੀਂ। ਸਿਆਸਤ ਇੱਕ ਪਾਸੇ ਹੋਣੀ ਚਾਹੀਦੀ ਹੈ, ਰਿਸ਼ਤਾ ਇੱਕ ਪਾਸੇ ਹੋਣਾ ਚਾਹੀਦਾ ਹੈ। ਤੇ ਰਿਸ਼ਤਾ ਬਣਾਉਣਾ ਔਖਾ ਹੈ, ਟੁੱਟਦਾ ਇੱਕ ਸਕਿੰਟ ਤੇ ਮਿੰਟ 'ਚ ਜਾਂਦਾ ਹੈ। ਸੋ ਇਸ ਕਰਕੇ ਮੈਂ ਸਮਝਦਾ ਉਹ ਮੈਂ ਰਿਸ਼ਤਾ ਬਣਾਉਣਾ ਹੈ ਅੱਜ। ਮੇਰੇ ਨਾਲ ਵਰਤ ਕੇ ਦੇਖੋ, ਮੇਰੇ ਨਾਲ ਸਾਂਝ ਪਾ ਕੇ ਦੇਖੋ, ਫੇਰ ਪਤਾ ਲੱਗੂਗਾ ਕਿ ਹਾਂ ਵੀ ਜੋ ਜੀਤਮਹਿੰਦਰ ਗੱਲਾਂ ਕਰਦਾ ਸੀ, ਵਾਕਈ ਹੀ ਸੱਚੀਆਂ ਕਰਦੀਆਂ ਸੀ। ਸੋ ਇਸ ਕਰਕੇ ਤੁਹਾਡਾ ਸਾਰਿਆਂ ਦਾ ਅਖੀਰ ਵਿੱਚ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਤੇ ਮੈਂ ਇੱਕ ਵਾਰ ਫੇਰ ਮਾਮਾ ਜੀ ਦਾ, ਫਤਿਹ ਜੀ ਦਾ ਤੇ ਸਾਰੇ ਹੀ ਜਿੰਨੇ ਇੱਥੇ ਕਾਂਗਰਸ ਦੇ ਸੀਨੀਅਰ ਲੀਡਰਸ਼ਿਪ ਆਈ ਹੈ, ਮੇਰੇ ਰਿਸ਼ਤੇਦਾਰ, ਮੇਰਾ ਬੇਟਾ ਉਚੇਚੇ ਤੌਰ ਤੇ ਆਇਆ ਗੁਰਬਾਜ ਸਿੰਘ ਸਿੱਧੂ, ਉਹ ਕਹਿੰਦਾ ਮੈਂ ਵੀ, ਕਿਉਂਕਿ ਇਹਨਾਂ ਦਾ ਪਿਆਰ, ਕਿਉਂਕਿ ਇਹ ਅਗਲੀ ਪੀੜ੍ਹੀ ਸਾਡੇ ਤੋਂ ਵੀ ਅਗਲੀ ਪੀੜ੍ਹੀ ਹੋਗੀ, ਸੋ ਇਸ ਕਰਕੇ ਇਹਨਾਂ ਦਾ ਪਿਆਰ ਫਤਿਹ ਨਾਲ ਤੇ ਸਾਰਾ ਪਰਿਵਾਰ ਨਾਲ ਬਹੁਤ ਜ਼ਿਆਦਾ, ਇਕੱਠੇ ਇੱਕੋ ਸਕੂਲ 'ਚ ਪੜ੍ਹੇ ਹੈ, ਸੋ ਉਹਦਾ ਵੀ ਫਰਕ ਪੈਂਦਾ ਹੈ ਕਿ ਬਈ ਇੱਕ ਪਿਆਰ ਹੋਰ ਰਿਸ਼ਤੇਦਾਰੀ ਨਾਲੋਂ ਵੱਧ ਉਹ ਵੀ ਪਿਆਰ ਯਾਰੀ ਦੋਸਤੀ ਦਾ ਵੱਧ ਜਾਂਦਾ ਹੈ। ਸੋ ਇਸ ਕਰਕੇ ਮੈਂ ਸਮਝਦਾ ਕਿ ਤੁਸੀਂ ਸਾਰਿਆਂ ਨੇ ਮੇਰਾ ਬਹੁਤ ਮਾਣ ਵਧਾਇਆ ਹੈ। ਤੇ ਹੁਣ ਆਪਾਂ ਪਿੰਡਾਂ ਦਾ ਪ੍ਰੋਗਰਾਮ ਬਣਾ ਕੇ ਪਿੰਡ ਪਿੰਡ ਜਾ ਕੇ ਹੁਣ ਆਪਾਂ ਇੱਕ ਸੁਨੇਹਾ ਪਹੁੰਚਾਈਏ, ਜਿਹੜਾ ਕਿ ਆਪਾਂ ਹੁਣ ਦਿੱਲੀ ਦੀ ਜਿਹੜੀ ਗੱਦੀ ਹੈ ਉਹ ਕਾਂਗਰਸ ਪਾਰਟੀ ਨੂੰ ਸੰਭਾਲ ਕੇ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਮੇਰੀ ਅਪੀਲ ਹੈ ਜੀ, ਮੇਰੀ ਅਪੀਲ ਹੈ, ਮਨਪ੍ਰੀਤ ਬਾਦਲ ਨਾ ਮਿਲ ਜਾਓ।
ਸੰਭਾਲ ਕੇ।
ਮੇਰੀ ਮਨਪ੍ਰੀਤ ਬਾਦਲ ਨਾ ਮਿਲ ਜਾਓ, ਮੇਰੀ ਅਪੀਲ ਹੈ।
ਮੈਂ ਇਹ ਵੀ ਦੱਸ ਦੇਣਾ, ਇਹ ਵੀ ਦੱਸ ਦੇਣਾ, ਸੁਣ ਲਓ ਗੱਲ, ਦੁਨੀਆ 'ਚ ਉਹੋ ਜਿਹਾ ਕੋਈ ਬਣ ਵੀ ਨਹੀਂ ਸਕਦਾ, ਸਮਝ ਗਏ ਨਾ?
ਇੱਥੋਂ ਬੋਲ ਰਿਹਾ ਜੀ।
ਹਾਂ, ਸੋ ਇਸ ਕਰਕੇ ਕੋਈ ਫਿਕਰ ਨਾ ਕਰੋ, ਅਸੀਂ ਹਾਜ਼ਰ। ਨਾਲੇ ਗੱਲ ਸੁਣੋ, ਮੈਂ ਗੱਲ ਹੀ ਮੁਕਾਤੀ। ਜੀਤਮਹਿੰਦਰ ਕੌਣ ਹੈ? ਜਦੋਂ ਬੈਠੇ ਨੇ, ਮੈਂ ਕਿਹਾ ਛਤਰੀ ਵੱਡੀ ਹੈ। ਚੱਲ, ਕੀ ਨਾਂ ਤੁਹਾਡਾ?
ਮੇਰਾ ਨਾਮ ਲਾਲ ਚੰਦ, ਲਾਲ ਚੰਦ ਜੀ। ਮੰਡੀ ਕਿੱਲਿਆਣੀ ਤੋਂ।
ਲਾਲ ਚੰਦ?
ਹਾਂਜੀ, ਮੰਡੀ ਕਿੱਲਿਆਣੀ ਤੋਂ।
ਲਾਲ ਚੰਦ ਜੀ, ਜਦੋਂ ਉਹ ਬੈਠੇ ਹੈ ਨਾ,
ਮੈਂ ਉਹਨਾਂ ਦੇ, ਹਾਂਜੀ, ਸੇਵਾਦਾਰ।
ਜਦੋਂ ਉਹ ਬੈਠੇ ਹੈ, ਤੁਹਾਨੂੰ ਫਿਰ ਜੀਤਮਹਿੰਦਰ ਨੂੰ ਪੁੱਛਣ ਦੀ ਲੋੜ ਹੈ, ਕਹਿਣ ਦੀ ਲੋੜ ਹੈ?
ਉਹਨਾਂ ਦੇ ਸੇਵਾਦਾਰ। ਉਹ ਵੀ ਇੱਥੇ ਆਏ ਸੀ।
ਕੁਛ ਨਹੀਂ ਲੋੜ ਹੈ।
ਉਹ ਵੀ ਇੱਥੇ ਆਏ ਸੀ ਜੀ, ਉਹ ਵੀ ਇੱਥੇ ਆਏ ਸੀ। ਉਹਨਾਂ ਨੇ ਮਾਨ ਨਹੀਂ ਰੱਖਿਆ ਇਸ ਗੱਲ ਦਾ।
ਮੈਂ ਜਿੱਦਣ ਦਾ ਜੰਮਿਆ ਉਦਣ ਦਾ ਹੀ ਰੱਖ ਰਿਹਾ। ਸੋ ਇਸ ਕਰਕੇ ਤੁਸੀਂ ਬੇਫਿਕਰ ਹੋ ਜਾਓ, ਬੇਫਿਕਰ ਹੋ ਜਾਓ, ਕਿਸੇ ਦਾ ਮਨ ਨਾ ਦੁਖਾਈਏ, ਨਾ ਕਦੇ ਦੁਖਾਇਆ। ਜਿਵੇਂ ਕਹੋਗੇ, ਮੈਂ ਤਾਂ ਪਹਿਲਾ ਦਿਨ ਇਹੀ ਗੱਲ ਸ਼ੁਰੂ ਕੀਤਾ, ਜਿਹੜਾ ਕੰਮ ਸ਼ੁਰੂ ਕਰ ਰਹੇ ਹਾਂ, ਇੱਕੋ ਗੱਲ ਤੋਂ ਕੀਤਾ ਕਿ ਵਿਸ਼ਵਾਸ ਕਰ ਲਓ। ਦੇਖੋ, ਵਿਸ਼ਵਾਸ ਤੋਂ ਉੱਤੇ ਕੋਈ ਗੱਲ ਨਹੀਂ। ਜੇ ਹੁਣ ਵਿਸ਼ਵਾਸ ਨਹੀਂ ਹੋਊਗਾ ਤੇ ਅੱਗੇ ਫਿਰ ਕੰਮ ਵੀ ਨਹੀਂ ਚੱਲਦਾ। ਆਪਾਂ ਨੂੰ ਤਾਂ ਪਰਿਵਾਰ 'ਚ ਵੀ ਇੱਕ ਦੂਜੇ ਦਾ ਵਿਸ਼ਵਾਸ ਕਰਕੇ ਪਰਿਵਾਰ ਨੂੰ ਚਲਾਉਣਾ ਪੈਂਦਾ ਹੈ। ਸੋ ਆਪਣਾ ਇੱਕ ਵੱਡਾ ਪਰਿਵਾਰ ਹੈ, ਇਹਨੂੰ ਆਪਾਂ ਚਲਾਉਣ ਵਾਸਤੇ ਇੱਕ ਦੂਜੇ ਤੇ ਭਰੋਸਾ ਚਾਹੀਦਾ ਹੈ, ਇੱਕ ਦੂਜੇ ਤੇ ਵਿਸ਼ਵਾਸ ਚਾਹੀਦਾ, ਜਿਹੜਾ ਕਿ ਮੈਂ ਸਮਝਦਾ ਤੁਸੀਂ ਜ਼ਰੂਰ ਕਰਕੇ, ਜਿਵੇਂ ਇਸ ਪਰਿਵਾਰ ਨਾਲ ਕਰਦੇ ਹੋ, ਮਾਮਾ ਜੀ ਦੇ ਪਰਿਵਾਰ ਨਾਲ ਕਰਦੇ ਹੋ। ਫਤਿਹ ਨੇ ਜੋ ਮਿਹਨਤ ਕੀਤੀ ਹੈ ਪਿਛਲੇ ਦਿਨਾਂ ਵਿੱਚ, ਸਾਡੀ ਰੋਜ਼ ਗੱਲ ਹੁੰਦੀ ਸੀ। ਮੈਂ ਪੁੱਛ ਰਾਤ ਨੂੰ ਵੀ, ਇੱਕ ਦਿਨ ਪਤਾ ਲੱਗਿਆ 10:30 ਵੱਜ ਗਏ ਸੀ, ਪਤਾ ਨਹੀਂ 11 ਵੱਜ ਗਏ ਸੀ, ਤੇ ਤੁਸੀਂ ਪਿੰਡਾਂ 'ਚ ਗਏ ਹੋਏ ਸੀ। ਮੈਂ ਕਿਹਾ, ਫਤਿਹ, ਤੁਸੀਂ ਇੰਨੀ ਗਰਮੀ ਤੇ ਪਿੰਡਾਂ 'ਚ? ਕਹਿੰਦੇ, ਨਹੀਂ ਵੀਰ ਜੀ, ਜੇ ਕੰਮ ਕਰਨਾ ਹੈ ਤਾਂ ਪੂਰਾ ਕਰਨਾ, ਤਾਂ ਨਹੀਂ ਕਰਨਾ। ਸਵਾਲ ਇਸੇ ਗੱਲ ਦਾ ਹੁੰਦਾ ਹੈ, ਅੱਧ ਵਿਚਾਲੇ ਵਾਲਾ ਕੰਮ ਠੀਕ ਨਹੀਂ। ਸੋ ਤੁਸੀਂ ਇਹ ਕੰਮ ਕਰਕੇ ਦਿਖਾਇਆ ਹੈ ਤੇ ਮੇਰੇ ਵਾਸਤੇ ਕੀਤਾ ਹੈ। ਚਲੋ ਆਪਾਂ ਤਾਂ ਪਰਿਵਾਰ ਆ, ਪਰ ਜਿਹੜੇ ਤੁਸੀਂ ਚੱਲ ਕੇ ਆਏ ਹੋ, ਮੈਂ ਜ਼ਿੰਦਗੀ ਭਰ ਨਹੀਂ ਭੁੱਲਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਲਕੇ ਦਾ ਜੋ ਦੌਰਾ ਕੀਤਾ ਹੈ,
ਦੇਖੋ ਜੀ, ਜੋ ਮੈਨੂੰ ਮੇਰੀ ਕਾਂਗਰਸ ਪਾਰਟੀ ਨੇ ਇਸ ਇਲੈਕਸ਼ਨ ਦੇ ਵਿੱਚ, ਜੋ ਇੱਕ ਬਹੁਤ ਅਹਿਮ ਇਲੈਕਸ਼ਨ ਹੈ ਸਮੁੱਚੇ ਹਿੰਦੁਸਤਾਨ ਦੇ ਵਿੱਚ, ਉਹਦੇ ਵਿੱਚ ਲੋਕ ਸਭਾ ਦਾ ਉਮੀਦਵਾਰ ਬਣਾ ਕੇ ਮੈਨੂੰ ਇੱਥੇ ਬੜਾ ਮਾਣ ਦਿੱਤਾ ਹੈ। ਸੋ ਮੈਂ ਅੱਜ ਬਾਦਲ ਪਿੰਡ ਦੇ ਵਿੱਚ ਸਮੁੱਚੇ ਲੰਬੀ ਹਲਕੇ ਦੀ ਜੋ ਇੱਕ ਮੀਟਿੰਗ ਕੀਤੀ ਹੈ, ਮੈਂ ਸਮਝਦਾ ਇਹ ਇੱਕ ਰਿਕਾਰਡ ਤੋੜ ਵਰਕਰ ਮੀਟਿੰਗ ਹੈ। ਇਹ ਅੱਜ ਕੋਈ ਜਲਸਾ ਨਹੀਂ ਸੀ, ਕੋਈ ਪਬਲਿਕ ਮੀਟਿੰਗ ਨਹੀਂ ਸੀ, ਇਹ ਇੱਕ ਵਰਕਰ ਮੀਟਿੰਗ ਸੀ ਜਿਹਦੇ ਵਿੱਚ ਸਮੁੱਚੇ ਹਲਕੇ ਦੇ ਹਰ ਪਿੰਡੋਂ ਵਰਕਰ ਸਾਹਿਬਾਨ ਨੂੰ ਬੁਲਾਇਆ ਗਿਆ ਸੀ ਕਿ ਆਉਣ ਵਾਲੇ ਜਿਹੜੇ ਦਿਨ ਨੇ, ਜਿਹਦੇ ਵਿੱਚ ਸਾਰਿਆਂ ਨੇ ਆਪਦੀਆਂ ਆਪਦੀਆਂ ਜ਼ਿੰਮੇਵਾਰੀਆਂ ਆਪਦੀਆਂ ਪਿੰਡਾਂ ਵਿੱਚ ਸੰਭਾਲਣੀਆਂ, ਉਹਦੇ ਪ੍ਰਤੀ ਅਸੀਂ ਵਿਚਾਰ ਵਟਾਂਦਰਾ ਕਰਨਾ ਸੀ। ਉਸ ਨੂੰ ਦੇਖਦੇ ਹੋਏ ਅੱਜ ਵੱਡੀ ਗਿਣਤੀ ਵਿੱਚ ਇੱਥੇ ਅੱਜ ਜਿਹੜੇ ਮੇਰੇ ਕਾਂਗਰਸ ਦੇ ਵਰਕਰ, ਅਹੁਦੇਦਾਰ ਸਾਹਿਬਾਨ, ਬੜੇ ਜ਼ਿੰਮੇਵਾਰ ਲੋਕ ਪਹੁੰਚੇ ਨੇ ਤੇ ਵਰਕਰ ਮੀਟਿੰਗ ਦੀ ਜਗ੍ਹਾ ਇੱਕ ਰੈਲੀ ਦਾ ਰੂਪ ਲੈ ਗਈ ਹੈ। ਮੈਂ ਸਮਝਦਾ ਕਿ ਬੜੇ ਖੁਸ਼ਕਿਸਮਤ ਹਾਂ ਅਸੀਂ ਕਿ ਜਿਸ ਤਰੀਕੇ ਨਾਲ ਮੇਰੇ ਵਰਕਰ ਕਾਂਗਰਸ ਦਾ ਇੱਥੇ ਜ਼ੋਰ ਹੈ ਤੇ ਇਹਦਾ ਸਿਹਰਾ ਸਾਰਾ ਜਿਹੜਾ ਜਾਂਦਾ ਹੈ, ਉਹ ਮੈਨੂੰ ਨਹੀਂ ਜਾਂਦਾ, ਉਹ ਸਾਹਿਬ ਮਹੇਸ਼ਇੰਦਰ ਸਿੰਘ ਜੀ ਬਾਦਲ ਤੇ ਉਹਨਾਂ ਦੇ ਸੁਪੁੱਤਰ ਸਾਹਿਬ ਫਤਿਹ ਸਿੰਘ ਜੀ ਬਾਦਲ ਨੂੰ ਜਾਂਦਾ ਹੈ, ਜਿਨ੍ਹਾਂ ਦੇ ਮਿਹਨਤ ਸਦਕਾ, ਜਿਨ੍ਹਾਂ ਨੇ ਜੋ ਹਿੰਮਤ ਕੀਤੀ ਹੈ, ਲੋਕਾਂ ਨੇ ਜੋ ਵਿਸ਼ਵਾਸ ਇੰਨੇ ਲੰਬੇ ਸਮੇਂ ਤੋਂ ਸਾਹਿਬ ਮਹੇਸ਼ਇੰਦਰ ਸਿੰਘ ਬਾਦਲ ਤੇ ਰੱਖਿਆ ਹੈ, ਤੇ ਮੈਂ ਸਮਝਦਾ ਕਿ ਇਹੋ ਜਿਹਾ ਲੀਡਰ ਲੰਬੀ ਹਲਕੇ 'ਚ ਖੁਸ਼ਕਿਸਮਤ ਵਾਲੇ ਹੈ ਲੰਬੀ ਹਲਕੇ ਵਾਲੇ, ਜਿਨ੍ਹਾਂ ਨੂੰ ਇਹੋ ਜਿਹਾ ਇੱਕ ਦਰਵੇਸ਼ ਸਿਆਸਤਦਾਨ ਮਿਲਿਆ ਹੈ, ਜਿਹੜਾ ਆਪਦਾ ਬਾਅਦ 'ਚ ਸੋਚਦਾ ਹੈ, ਲੋਕਾਂ ਦਾ, ਆਪਦੇ ਵਰਕਰਾਂ ਦਾ ਪਹਿਲਾਂ ਸੋਚਦਾ ਹੈ। ਸੋ ਉਹਨਾਂ ਦੇ ਗ੍ਰਹਿ ਵਿਖੇ ਜਿਹੜੀ ਇਹ ਮੀਟਿੰਗ ਹੋਈ ਹੈ, ਮੈਂ ਸਮਝਦਾ ਇੱਕ ਬਹੁਤ ਵਧੀਆ ਸ਼ੁਰੂਆਤ ਹੈ ਤੇ ਇਹ ਸ਼ੁਰੂਆਤ ਹੀ ਸਾਨੂੰ ਅੱਗੇ ਕਾਮਯਾਬੀ ਵਾਲੇ ਪਾਸੇ ਲੈ ਕੇ ਜਾਏਗੀ।
ਸਿੱਧੂ ਸਾਹਿਬ, ਜਿਹੜਾ ਲੰਬੀ ਬਠਿੰਡੇ ਲੋਕ ਸਭਾ 'ਚ ਕਿਹੜਾ ਮੁੱਦਾ ਲੈ ਕੇ ਤੁਸੀਂ ਇਲੈਕਸ਼ਨ ਲੜ ਰਹੇ ਹੋ?
ਦੇਖੋ ਜੀ, ਮੁੱਦੇ ਜਿਹੜੇ ਲੋਕ ਸਭਾ ਦੇ ਨੇ ਨਾ, ਨੌ
ਇੱਕ ਹੋਰ ਕਰਦੇ ਵੀ ਆਪਾਂ ਨੌ ਹਲਕੇ ਹੈਗੇ ਆ।
ਹਾਂਜੀ।
ਅੱਡ ਅੱਡ ਸਮੱਸਿਆਵਾਂ ਸਾਰਿਆਂ ਦੀਆਂ।
ਹਾਂਜੀ।
ਵੱਡੀ ਗੱਲ ਹੈ ਵੀ ਤੁਸੀਂ ਮੇਨ ਮੁੱਦਾ ਕਿਹੜਾ ਤੁਹਾਨੂੰ ਲੱਗਦਾ ਹੈ?
ਦੇਖੋ, ਮੇਨ ਮੁੱਦਾ ਹੈ ਇੱਕ ਤਾਂ ਜਿਹੜਾ ਕਿ ਐਜੂਕੇਸ਼ਨ ਵਾਲਾ ਸਿਸਟਮ ਹੈ, ਉਹਨੂੰ ਬਹੁਤ ਲੋੜ ਹੈ ਸੁਧਾਰਨ ਦੀ। ਕਿਉਂਕਿ ਦੇਖੋ, ਤੁਸੀਂ ਇਹ ਦੇਖੋ ਕਿ ਅੱਜ ਬੱਚੇ ਪੜ੍ਹ ਤਾਂ ਲਿਖ ਜਾਂਦੇ ਨੇ, ਇੰਜੀਨੀਅਰ ਵੀ ਬਣ ਜਾਂਦੇ ਨੇ, ਡਿਪਲੋਮਾ ਵੀ ਲੈ ਲੈਂਦੇ ਨੇ, ITI ਵੀ ਕਰ ਦਿੰਦੇ ਨੇ, ਹੋਰ ਵੀ ਕੋਰਸ ਕਰ ਲੈਂਦੇ, ਪਰ ਨੌਕਰੀ ਨਹੀਂ ਕਿਸੇ ਨੂੰ ਮਿਲਦੀ। ਲੋੜ ਹੈ ਇਸ ਚੀਜ਼ ਨੂੰ ਬਦਲਣ ਦੀ। ਤੇ ਜੇ ਸੈਂਟਰ ਸਰਕਾਰ 'ਚ ਹੱਥ ਪੈਂਦਾ ਹੋਊਗਾ, ਕੋਈ ਪਾਲਿਸੀਜ਼ ਇਹੋ ਜਿਹੀਆਂ ਬਣਵਾਵਾਂਗੇ ਜਿਹਦੇ ਨਾਲ ਸਾਡੇ ਬੱਚੇ ਗਰੀਬ ਪਰਿਵਾਰਾਂ ਚੋਂ ਵੀ ਉੱਠ ਕੇ ਜਿਹੜੇ ਆਉਂਦੇ ਨੇ, ਉਹਨਾਂ ਨੂੰ ਨੌਕਰੀਆਂ ਮਿਲ ਸਕਣ। ਕਿਉਂਕਿ ਇੱਕ ਪੜ੍ਹਾਈ ਹੁੰਦੀ ਹੈ, ਉਹ ਪੜ੍ਹਾਈ ਰੱਟੇ ਵਾਲੀ ਹੋ ਗਈ ਤੇ ਅੱਗੇ ਉਹਨਾਂ ਨੂੰ ਕੋਈ ਨੌਕਰੀ ਨਹੀਂ ਮਿਲਦੀ। ਕਿਉਂਕਿ ਦੇਖੋ, ਸਰਕਾਰੀ ਨੌਕਰੀਆਂ ਬੜੀਆਂ ਲਿਮਟਿਡ ਜਿਹੀਆਂ ਹੁੰਦੀਆਂ ਤੇ ਜੇ ਕੋਈ ਆਪਾਂ ਇੱਥੇ ਅਦਾਰੇ ਲਾਵਾਂਗੇ, ਹੁਣ ਜਿਵੇਂ ਮੇਰੇ ਹਲਕੇ 'ਚ ਮੈਂ ਉਦਾਹਰਨ ਹੀ ਦਿੰਦਾ ਛੋਟਾ ਜਿਹਾ, ਮੇਰੇ ਹਲਕੇ 'ਚ ਰਿਫਾਈਨਰੀ ਲੱਗੀ ਹੋਈ ਹੈ। ਜੇ ਸਰਕਾਰਾਂ ਨੇ ਸੋਚ ਰੱਖੀ ਹੁੰਦੀ ਕਿ ਨੌਜਵਾਨ ਵੀਰਾਂ ਨੂੰ ਨੌਕਰੀਆਂ ਦੇਣੀਆਂ, ਜਿਹੜੇ ਕਿ ਹੁਣ 25-25, 30-30 ਲੱਖ ਰੁਪਏ ਲਾ ਕੇ ਕੈਨੇਡਾ 'ਚ ਜਾ ਕੇ ਲੇਬਰ ਕਰਦੇ ਨੇ, ਇੱਥੇ ਆਈਲੈਟਸ ਕਰਦੇ ਨੇ ਤੇ ਫਿਰ ਜਾ ਕੇ ਬਾਹਰ ਉਹ ਨੌਕਰੀਆਂ ਕਰਦੇ ਨੇ, ਲੱਭਦੇ ਨੇ, ਉੱਥੇ ਵੀ ਬੁਰਾ ਹਾਲ ਹੋਇਆ ਪਿਆ। ਜੇ ਇੱਥੇ ਸਰਕਾਰਾਂ ਸੋਚਦੀਆਂ, ਸੈਂਟਰ ਸਰਕਾਰ ਸੋਚਦੀ, ਪੰਜਾਬ ਦੀ ਜੋ ਭਾਈਵਾਲ ਸਰਕਾਰ ਸੀ ਸੈਂਟਰ ਦੇ ਵਿੱਚ, ਉਹ ਸੋਚਦੀ, ਤਾਂ ਜਿਹੜੀ 20,000 ਕਰੋੜ ਦੀ ਰਿਫਾਈਨਰੀ ਰੱਖੀ ਹੈ, ਉਹਦੇ ਡਾਊਨਸਟਰੀਮ ਐਂਸਿਲਰੀ ਯੂਨਿਟਸ ਪਲਾਸਟਿਕ ਦੇ, ਪੈਟਰੋ ਦੇ ਹੋਰ ਬਹੁਤ ਲੱਗ ਸਕਦੇ ਸੀ। ਜੇ ਇੱਥੇ ਇੱਕ ਕਲਸਟਰ ਬਣ ਜਾਂਦਾ, ਪਲਾਸਟਿਕ ਪਾਰਕ ਬਣ ਜਾਂਦਾ, ਪੈਟਰੋ ਪਾਰਕ ਬਣ ਜਾਂਦਾ, ਕਈ ਹਜ਼ਾਰਾਂ ਕਰੋੜਾਂ ਦੀ ਇੱਥੇ ਫੈਕਟਰੀਆਂ ਲੱਗਣੀਆਂ ਸੀ ਤੇ ਨੌਕਰੀਆਂ ਕਿਹਨਾਂ ਨੂੰ ਮਿਲਣੀਆਂ ਸੀ? ਸਾਡੇ ਆਪ ਦੇ ਬੱਚਿਆਂ ਨੂੰ, ਸਾਡੇ ਆਪ ਦੇ ਇੱਥੇ ਲੋਕਲ ਜਿਹੜੇ ਪੜ੍ਹ ਲਿਖ ਕੇ ਅੱਜ ਬੇਰੁਜ਼ਗਾਰ ਹੋ ਕੇ ਘਰ ਬੈਠੇ ਨੇ, ਕੋਈ ਕੰਮ ਨਹੀਂ ਕਰ। ਜਿਹੜਾ ਇੰਨਾ ਪੜ੍ਹ ਲਿਖ ਜਾਂਦਾ ਹੈ, ਉਹ ਖੇਤੀ ਤੋਂ ਵੀ ਚਲੇ ਜਾਂਦਾ ਹੈ। ਸੋ ਇਸ ਕਰਕੇ ਇਸ ਚੀਜ਼ ਨੂੰ ਬਦਲਣਾ ਪਊ ਤੇ ਉਹੀ ਸੋਚ ਲੈ ਕੇ ਚੱਲੇ ਆ।
ਮੇਨ ਮੁਕਾਬਲਾ ਚਾਰ ਪਾਰਟੀਆਂ ਲਗਭਗ ਸਾਹਮਣੇ ਨੇ ਸਾਰੀਆਂ ਉਮੀਦਵਾਰ, ਕਿਹਦਾ ਮੰਨਦੇ ਹੋ ਤੁਸੀਂ?
ਦੇਖੋ ਜੀ, ਹਲੇ ਮੁਕਾਬਲਾ ਪਤਾ ਲੱਗੂਗਾ। ਪੁੱਛੋ ਕਿਉਂ? ਹਲੇ ਅਕਾਲੀ ਦਲ ਨੇ ਤਾਂ ਆਪਦਾ ਉਮੀਦਵਾਰ ਹੀ ਨਹੀਂ ਦਿੱਤਾ। ਅਕਾਲੀ ਦਲ ਨੇ ਤਾਂ ਹਲੇ ਆਪਦਾ ਉਮੀਦਵਾਰ ਨਹੀਂ ਦਿੱਤਾ। ਹਲੇ ਤਾਂ ਤਿੰਨ ਉਮੀਦਵਾਰ ਨੇ, ਜਿਹਦੇ ਚੋਂ ਮੈਂ ਸਮਝਦਾ ਅੱਜ ਜੇ ਸਾਰਿਆਂ ਦੇ ਦੇਖ ਲਈਏ, ਜੇ ਸਭ ਤੋਂ ਵਧੀਆ ਪੋਜੀਸ਼ਨ ਜੇ ਹੈ, ਕਿਉਂਕਿ ਮੈਂ ਹੁਣ ਲਗਭਗ ਸਾਰੇ ਹਲਕਿਆਂ 'ਚ ਜਾ ਆਇਆ, ਜੇ ਸਭ ਤੋਂ ਵਧੀਆ ਪੋਜੀਸ਼ਨ ਜੋ ਹੈ ਉਹ ਸਾਡੀ ਹੈ। ਕਾਂਗਰਸ ਪਾਰਟੀ ਅੱਜ ਸਭ ਤੋਂ ਅੱਗੇ ਚੱਲ ਰਹੀ ਹੈ।
ਸਰ, ਖੁਸ਼ਬਾਜ਼ ਜਟਾਣਾ ਜੀ ਕਹਿੰਦੇ ਗਏ ਆ, ਜਿਹੜੇ ਉਹਨਾਂ ਦੇ ਵਰਕਰ ਆ ਉਹ ਅੱਜ ਵੀ ਉਹਨਾਂ ਦੇ ਨਾਲ ਖੜੇ ਆ, ਵੀ ਉਹ ਕਹਿੰਦੇ ਵੈਸੇ ਮੈਂ ਫੈਸਲਾ ਲੈਣਾ ਬਾਕੀ ਹੈ। ਤੁਹਾਡੇ ਮੁਤਾਬਕ ਕੀ ਤੁਹਾਡੀ ਮਦਦ ਕਰਨਗੇ ਤੁਹਾਡੇ ਜੀ ਉਹ?
100% ਮਦਦ ਕਰ ਰਹੇ ਨੇ। ਉਹਨਾਂ ਨੇ ਕਿਤੇ ਇਹ ਨਹੀਂ ਕਿਹਾ ਕਿ ਮੈਂ ਕਾਂਗਰਸ ਤੋਂ ਬਾਗੀ ਹੋ ਰਿਹਾ, ਕਿਤੇ ਇਹ ਨਹੀਂ ਕਿਹਾ ਮੈਂ ਕਾਂਗਰਸ ਨੂੰ ਛੱਡ ਰਿਹਾ। ਉਹਨਾਂ ਨੇ ਇਹ ਕਿਹਾ ਕਿ ਮੇਰਾ ਕਾਂਗਰਸ ਦਾ ਵਰਕਰ ਮੇਰੇ ਨਾਲ ਖੜਾ ਹੈ ਤੇ ਉਹਨਾਂ ਦੇ ਜਿਹੜੇ ਦਿਮਾਗ 'ਚ ਗੱਲਾਂ ਨੇ ਉਹ ਅਸੀਂ ਕਲੀਅਰ ਕਰਕੇ ਅਸੀਂ ਜੀਤਮਹਿੰਦਰ ਸਿੰਘ ਸਿੱਧੂ ਨੂੰ ਮਦਦ ਕਰਾਂਗੇ। ਅਗਲੇ ਆਉਣ ਵਾਲੇ ਇੱਕ ਅੱਧੇ ਦਿਨ 'ਚ ਤੁਸੀਂ ਦੇਖਿਓ ਕਿ ਉਹ ਮੇਰੇ ਨਾਲ ਤੇ ਮੇਰੇ ਬੇਟੇ ਦੇ ਨਾਲ ਤਲਵੰਡੀ ਸਾਬੋ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ।
ਕਾਂਗਰਸ ਪਾਰਟੀ ਸਾਰੇ ਦੇਸ਼ ਦੇ ਵਿੱਚ ਬੈਕਫੁੱਟ ਤੇ ਜਾ ਰਹੀ ਹੈ, ਕੀ ਕਾਰਨ ਸਮਝਦੇ ਹੋ?
ਕੀ ਹੋਈ ਜਾ ਰਹੀ ਹੈ?
ਬੈਕਫੁੱਟ ਤੇ ਜਾ ਰਹੀ ਹੈ ਕਾਂਗਰਸ ਪਾਰਟੀ।
ਕੋਈ ਬੈਕਫੁੱਟ ਤੇ ਨਹੀਂ ਹੈ। ਰਾਹੁਲ ਗਾਂਧੀ ਜੀ, ਸਾਡੇ ਖਰਗੇ ਸਾਹਿਬ ਤੇ ਸਮੁੱਚੀ ਲੀਡਰਸ਼ਿਪ ਅੱਜ ਜਿਸ ਤਰੀਕੇ ਨਾਲ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਦਾ ਪ੍ਰਚਾਰ ਕਰ ਰਹੀ ਹੈ, ਅੱਜ ਮੇਰੀ ਗੱਲ ਨੋਟ ਕਰਕੇ ਰੱਖਿਓ, ਅਗਲੀ ਸਰਕਾਰ ਆਪਣੀ ਇੰਡੀਆ ਅਲਾਇੰਸ ਦੀ ਸਰਕਾਰ ਬਣੇਗੀ, ਕਿਉਂਕਿ ਬੀਜੇਪੀ ਦੇ 10 ਸਾਲ ਦੇ ਜਿਹੜੇ ਜੁਮਲੇ ਹੈ ਲੋਕੀ ਸਮਝ ਗਏ ਹੈ। ਨਾ ਇੰਪਲੋਇਮੈਂਟ ਕੋਈ ਮਿਲੀ ਹੈ ਸਮੁੱਚੇ ਦੇਸ਼ ਦੇ ਵਿੱਚ ਤੇ ਲੋਕਾਂ ਨੂੰ ਸਿਕਿਉਰਿਟੀ ਨਹੀਂ ਮਿਲ ਰਹੀ। ਇੱਕ ਵਰਗ ਦੂਜੇ ਵਰਗ ਨਾਲ ਕਿਵੇਂ ਤੁਸੀਂ ਦੇਖਦੇ ਹੋ ਹਾਲਾਤ ਖਰਾਬ ਹੋਏ ਪਏ ਨੇ। ਕੋਈ ਇੰਡਸਟਰੀ ਨਵੀਂ ਨਹੀਂ ਲੱਗ ਰਹੀ, ਕੋਈ ਹੋਰ ਇਹੋ ਜਿਹਾ ਕੰਮ ਨਹੀਂ ਪੰਜਾਬ 'ਚ ਜਾਂ ਹਿੰਦੁਸਤਾਨ 'ਚ ਹੋ ਰਿਹਾ ਜਿਹਦੇ ਨਾਲ ਲੋਕਾਂ ਨੂੰ ਭਰੋਸਾ ਹੋਵੇ ਤੇ ਲੋਕੀ ਭਰੋਸਾ ਕਰਨਗੇ ਸਿਰਫ ਤੇ ਸਿਰਫ ਜੋ ਸਾਡਾ ਮੈਨੀਫੈਸਟੋ ਬਣਿਆ, ਬਹੁਤ ਵਧੀਆ ਮੈਨੀਫੈਸਟੋ ਕਾਂਗਰਸ ਨੇ ਬਣਾਇਆ ਹੈ। ਹਰ ਵਰਗ ਦਾ ਧਿਆਨ ਰੱਖਿਆ ਗਿਆ ਹੈ, ਖਾਸ ਕਰਕੇ ਕਿਸਾਨੀ ਦਾ, ਜਿੱਥੇ ਇਹ ਕਿਹਾ ਹੈ ਕਿ ਅਸੀਂ ਐਮਐਸਪੀ ਨੂੰ ਕਾਨੂੰਨੀ ਦਰਜਾ ਦੇਵਾਂਗੇ। ਮੈਂ ਸਮਝਦਾ ਇਹ ਬਹੁਤ ਵੱਡਾ ਗੇਮ ਚੇਂਜਰ ਹੈ।
ਕਾਂਗਰਸ ਪਾਰਟੀ ਜਿਹੜੀ ਧੜੇਬੰਦੀ ਬਣੀ ਹੈ, ਉਹ ਕਾਂਗਰਸ ਪਾਰਟੀ ਦੇ ਵਰਕਰ ਜਿਹੜੇ ਹੈਗੇ ਆ, ਧੜੇਬੰਦੀ ਹੈ, ਉਹ ਆਪਦੇ ਉਮੀਦਵਾਰ ਨੂੰ ਹਰਾਉਂਦੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਦੇਖੀ ਨਹੀਂ ਜੀ ਕੋਈ। ਕਾਂਗਰਸ ਦੀ ਸਰਕਾਰ ਬਣੀ ਸੀ ਪਿਛਲੀ ਵਾਰ, ਵਰਕਰਾਂ ਦੇ ਸਿਰ ਤੇ ਹੀ ਬਣਦੀ ਹੈ। ਕੋਈ ਐਮਐਲਏ ਜਿੱਤਦਾ ਹੈ, ਕੋਈ ਐਮਪੀ ਜਿੱਤਦਾ ਹੈ, ਆਪਦੇ ਦਮ ਤੇ ਨਹੀਂ ਜਿੱਤਦਾ, ਵਰਕਰਾਂ ਦੇ ਦਮ ਤੇ ਜਿੱਤਦਾ ਹੈ। ਵਰਕਰਾਂ ਦੇ ਸਿਰ ਤੇ, ਉਹਨਾਂ ਦੀ ਮਿਹਨਤ ਸਦਕਾ ਜਿੱਤਦਾ ਹੈ। ਸੋ ਜਿਹੜੀ ਪਾਰਟੀ ਹੈ ਕਾਂਗਰਸ ਦੀ, ਉਹ ਯੂਨਾਈਟਿਡ ਹੈ ਤੇ ਮੈਂ ਸਮਝਦਾ ਇੱਕ ਇੱਕ ਕਾਂਗਰਸ ਦਾ ਵਰਕਰ ਜਿੰਦ ਜਾਨ ਲਾ ਕੇ ਕਾਂਗਰਸ ਪਾਰਟੀ ਨੂੰ ਤੇ ਮੈਨੂੰ, ਜਿਹੜਾ ਕਿ ਮੈਂ ਲੋਕ ਸਭਾ ਬਠਿੰਡੇ ਦਾ ਕਾਂਗਰਸ ਦਾ ਉਮੀਦਵਾਰ ਹਾਂ, ਮਦਦ ਕਰਕੇ ਮੈਨੂੰ ਕਾਮਯਾਬ ਕਰਨਗੇ।
ਜੇ ਆਪਾਂ ਗੱਲ ਕਰੀਏ ਲੰਬੀ ਹਲਕੇ ਦੇ ਵਿਧਾਨ ਸਭਾ ਚੋਣਾਂ ਤੇ ਤੋਂ ਜਿਹੜੀ ਕਾਂਗਰਸ ਦੀ ਵੋਟ ਜਿਹੜੀ ਬਹੁਤ ਘੱਟ ਰਹੀ ਸੀ, ਤੁਹਾਨੂੰ ਇਸ ਦੀ ਕਿਵੇਂ ਲੱਗਦਾ ਹੈ?
ਤੁਹਾਨੂੰ ਲੱਗਦਾ ਹੈ ਕਿ ਲੰਬੀ ਚ ਕਾਂਗਰਸ ਦੀ ਵੋਟ ਘੱਟ ਹੈ? ਤੁਸੀਂ ਘੱਟ ਦੇਖਿਆ?
ਵਿਧਾਨ ਸਭਾ ਹਲਕੇ 'ਚ, ਵਿਧਾਨ ਸਭਾ ਹਲਕੇ 'ਚ ਵਿਧਾਨ ਸਭਾ ਚੋਣ ਹੋਈ ਸੀ, ਉਦੋਂ ਕਾਂਗਰਸ ਦੀ ਬਹੁਤ ਬਹੁਤ ਘੱਟ ਸੀ।
ਪੁਰਾਣੀ ਗੱਲਾਂ ਛੱਡ ਹੋ ਗਈ। ਚੋਣ ਹੋ ਗਈ, ਚੋਣ ਹੋ ਗਈ, ਗੱਲ ਖਤਮ ਹੋ ਗਈ, ਨਵੀਂ ਸ਼ੁਰੂਆਤ ਹੋ ਰਹੀ ਹੈ।
ਹਾਂਜੀ।
ਬਸ ਗੱਲ, ਉਹ ਹਾਲਾਤ ਹੋਰ ਸੀ, ਅੱਜ ਹਾਲਾਤ ਹੋਰ ਨੇ। ਜੀ ਕੀ ਹਾਲ ਹੈ?
ਹਾਂਜੀ ਮੈਮ, ਜਿਹੜੇ ਅੱਜ ਦਾ ਇਕੱਠ ਹੋਇਆ, ਕੀ ਕਹਿਣਾ ਚਾਹੋਗੇ ਇਲੈਕਸ਼ਨ?
ਹਾਂਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀਤਮਹਿੰਦਰ ਜੀ ਨੇ, ਜਿਹਨੇ ਇੱਥੇ ਬੁਲਾ ਕੇ ਮੌਕਾ ਦਿੱਤਾ ਸਾਨੂੰ ਔਰ ਵਰਕਰਸ ਨੂੰ ਮਿਲਣ ਦਾ ਮੌਕਾ ਮਿਲਿਆ। ਸਾਰੇ ਵਰਕਰਸ ਦੇ ਫੇਸ ਤੇ ਮੈਂ ਦੇਖ ਰਹੀ ਸੀਗੀ ਕਿ ਬੜਾ ਅੱਛਾ ਹੈਗਾ। ਇੱਕ ਜਿਹੜੀ ਆਪਾਂ ਗੱਲਬਾਤ ਕਰਦੇ ਹਾਂ ਵੀ ਟਿਕਟ ਜਿਹੜੀ ਆ ਉਹਨੂੰ ਦੇਤੀ, ਆਹ ਦੇਤੀ, ਪਾਰਟੀ ਡਿਸਪਿਊਟ ਹੈ, ਇਹ ਜਿਹੀ ਕੋਈ ਗੱਲ ਨਹੀਂ। ਵਰਕਰ ਹਮੇਸ਼ਾ ਹੀ ਜੋ ਕਾਂਗਰਸ ਦਾ ਹਮੇਸ਼ਾ ਸਟਰੋਂਗ ਰਿਹਾ। ਵਰਕਰ ਜਿਹੜੇ ਦੇਖੋ, ਜਿਸ ਤਰ੍ਹਾਂ ਦੇ ਹਾਲਾਤ ਹੁੰਦੇ ਆ, ਉਸੇ ਤਰ੍ਹਾਂ ਦਾ ਕੈਂਡੀਡੇਟ ਦਿੱਤਾ ਜਾਂਦਾ। ਜੋ ਸਾਡੀ ਦਿੱਲੀ ਵੱਲੋਂ ਜਾਂ ਜਿਸ ਤਰ੍ਹਾਂ ਵੀ ਸਾਡੇ ਹਾਈ ਕਮਾਂਡ ਨੇ ਜੋ ਜੀਤਮਹਿੰਦਰ ਜੀ ਨੂੰ ਦਿੱਤਾ ਹੈ, ਇਹਨਾਂ ਦਾ ਬੜਾ ਆਧਾਰ ਹੈ ਇੱਥੇ ਔਰ ਬਹੁਤ ਮਿਲਵਰਤਨ ਵਾਲੇ, ਲੋਕਾਂ ਦੇ ਕੰਮ ਆਉਣ ਵਾਲੇ ਹੈ। ਇਸ ਟਾਈਮ ਲੜਾਈ ਸਿਰਫ ਇਹ ਹੈ ਕਿ ਅਸੀਂ ਸਾਹਮਣੇ ਸਾਡੀ ਲੜਾਈ ਕਿਹਦੇ ਨਾਲ ਹੈ, ਅਸੀਂ ਜਿੱਤਣਾ ਕਿਵੇਂ ਹੈ, ਤਾਂ ਉਸ ਹਿਸਾਬ ਨਾਲ ਅਸੀਂ ਕੈਂਡੀਡੇਟ ਦਿੱਤੇ। ਜਿੰਨੇ ਵੀ ਕੈਂਡੀਡੇਟ ਰਾਜਾ ਵੜਿੰਗ ਜੀ ਨੇ ਦਿੱਤੇ ਹੈ, ਪਹਿਲਾਂ ਤਾਂ ਉਹਨਾਂ ਦੀ ਮਿਹਨਤ ਦੇ ਸਦਕਾ ਇੱਥੋਂ ਤੱਕ ਕਾਂਗਰਸ ਪਾਰਟੀ ਪਹੁੰਚੀ ਹੈ, ਜਿਹਦਾ ਗ੍ਰਾਫ ਤੁਸੀਂ ਕਹਿੰਦੇ ਹੋ ਪਿਛਲੀ ਵਾਰੀ ਵੋਟ ਘਟ ਗਈ ਸੀ। ਪਿਛਲੀ ਵਾਰ ਵੋਟ ਘਟੀ ਨਹੀਂ, ਉਹ ਸਾਰੀ ਕਨਵਰਟ ਹੋ ਕੇ ਸਾਡੀ ਕਾਂਗਰਸ ਦੀ ਉੱਧਰ ਗਈ ਹੈ। ਪਰ ਹੁਣ ਜਿਵੇਂ 2 ਸਾਲ ਦੇ ਕਾਂਗਰਸ ਦੀ ਆਪਾਂ ਦੇਖ ਰਹੇ ਹਾਂ, ਜੋ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਮੌਜੂਦਾ ਸਰਕਾਰ ਨੇ ਜੋ ਪੰਜਾਬ ਦੇ ਹਾਲਾਤ ਕਰਤੇ ਹੈ, ਉਸ ਤੋਂ ਉਹਨਾਂ ਦਾ ਮੋਹ ਬੜੀ ਛੇਤੀ ਭੰਗ ਹੋ ਗਿਆ ਲੋਕਾਂ ਦਾ ਔਰ ਵਾਪਸ ਹੀ ਲੋਕ ਭਰੋਸਾ ਪਿੰਡਾਂ ਦੇ ਵਿੱਚ ਕਾਂਗਰਸ ਪਾਰਟੀ ਤੇ ਦਿਖਾ ਰਹੇ ਹੈ। ਔਰ ਜੀਤਮਹਿੰਦਰ ਜੀ ਹੈ, ਇਹ ਹਮੇਸ਼ਾ ਚਾਰ ਵਾਰੀ ਜੋ ਐਮਐਲਏ ਇੱਥੋਂ ਜਿੱਤੇ ਹੈ ਤਲਵੰਡੀ ਸਾਬੋ ਤੋਂ, ਇਹਨਾਂ ਲੋਕਾਂ ਦੇ ਬੜੇ ਕੰਮ ਕਰਨ ਵਾਲੇ ਹੈ, ਇੱਕ ਗਰਾਊਂਡ ਲੈਵਲ ਤੇ ਲੋਕਾਂ ਨਾਲ ਮਿਲਣ ਵਾਲੇ ਲੋਕ ਨੇ। ਮਹੇਸ਼ਇੰਦਰ ਜੀ ਹੈ ਔਰ ਬਾਦਲ ਪਿੰਡ ਦੇ ਵਿੱਚ ਖਾਸ ਕਰਕੇ ਇੰਨਾ ਜੋ ਲੋਕਾਂ ਦਾ ਇਕੱਠ ਹੈ, ਇਹ ਦਿਖਾਉਂਦਾ ਹੈ ਕਿ ਵਰਕਰ ਦੇ ਵਿੱਚ ਬੜਾ ਉਤਸ਼ਾਹ ਹੈ ਔਰ ਕਿਸੇ ਦੇ ਵਿੱਚ ਕੋਈ ਨਾਰਾਜ਼ਗੀ ਹੋ ਜਾਂਦੀ ਹੈ ਜਦੋਂ ਕੋਈ ਕੈਂਡੀਡੇਟ ਆਉਂਦਾ ਹੈ। ਲੋਕ ਸੋਚਦੇ ਅਸੀਂ ਬੜੀ ਮਿਹਨਤ ਕਰ ਰਹੇ ਹਾਂ, ਪਰ ਸਾਡੀ ਲੜਾਈ ਅਸੀਂ ਦੇਖਣੀ ਕਿ ਸਾਹਮਣੇ ਕਿਹਦੇ ਨਾਲ ਹੈ। ਇਸ ਕਰਕੇ ਜੋ ਇਸ ਟਾਈਮ ਲੜਾਈ ਹੈ, ਉਹ ਜਿਹੜੇ ਸਾਡੇ ਜੀਤਮਹਿੰਦਰ ਜੀ ਹੈ ਔਰ ਅਸੀਂ ਸਾਰੇ ਵਰਕਰ ਆ, ਸਾਰੇ ਅਸੀਂ ਇਕੱਠੇ ਹੋ ਕੇ ਬੜੇ ਉਤਸ਼ਾਹ ਦੇ ਨਾਲ, ਮੇਰੇ ਖਿਆਲ 'ਚ ਜੋ ਹਾਲਾਤ ਨੇ ਕਾਂਗਰਸ ਪਾਰਟੀ ਦੇ ਪਿੰਡਾਂ ਵਿੱਚ, ਜੋ ਲੋਕਾਂ ਦੇ ਵਿਚਾਰ ਹੈ, ਮੈਂ 10 ਤੋਂ 11 ਜਿਹੜੀਆਂ ਸੀਟਾਂ ਕਾਂਗਰਸ ਲੈ ਕੇ ਜਾਊਗੀ ਔਰ ਬੜੇ ਵੱਡੇ ਮਾਰਜਨ ਦੇ ਨਾਲ ਅਸੀਂ ਜਿੱਤਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਟਾਈਮ ਦਿੱਤਾ। ਔਰ ਮੈਂ ਕਹਿੰਦੀ ਵੀ ਹਾਲਾਤ ਜਿਹੜੇ ਹੈਗੇ ਸਾਡੇ ਦਿਨ ਪਰ ਦਿਨ, ਜੋ ਤੁਸੀਂ ਵੀ ਜਾਣਦੇ ਹੋ, ਖਾਸ ਕਰਕੇ ਮੈਂ ਕਹਿੰਦੀ ਜੋ ਇਸ ਟਾਈਮ ਹੈ ਮੋਦੀ ਸਰਕਾਰ ਜਾਂ ਸਾਡੇ ਆਲ ਇੰਡੀਆ ਦੀ ਜੋ ਤੁਸੀਂ ਦੇਖਦੇ ਹੋ, ਇੱਕ ਕਾਂਗਰਸ ਇਹੋ ਜਿਹੀ ਪਾਰਟੀ ਹੈ ਕਿ ਜਿਹੜੀ ਹਰ ਵਰਗ ਨੂੰ, ਹਰ ਜਾਤੀ, ਹਰ ਧਰਮ ਨੂੰ ਨਾਲ ਲੈ ਕੇ ਚੱਲਦੀ ਹੈ ਔਰ ਸਭ ਦਾ ਬਰਾਬਰ ਦਾ ਇੱਜ਼ਤ ਮਾਣ ਕਰਦੀ ਹੈ। ਇਹ ਜੋ ਪਾਰਟੀਆਂ ਨੇ, ਕੋਈ ਤਾਂ ਕਿਸੇ ਲਹਿਰ ਤੇ ਔਰ ਕੋਈ ਧਰਮ ਦੇ ਨਾਮ ਤੇ, ਕੋਈ ਜਾਤੀ ਦੇ ਨਾਮ ਤੇ ਜਿਹੜੀ ਇਹਨਾਂ ਨੇ ਬਣਾ ਰੱਖਿਆ ਹੈ, ਉਹ ਸਾਡੀ ਕਾਂਗਰਸ ਪਾਰਟੀ ਜਿਹੜੀ ਹੈ, ਰਾਹੁਲ ਗਾਂਧੀ ਜਿਹੜਾ ਹੈ, ਉਹਨਾਂ ਵਿੱਚ ਲੋਕਾਂ ਦਾ ਵਿਸ਼ਵਾਸ ਹੈ ਔਰ ਇੱਕ ਪਰਿਵਰਤਨ ਹੋਣਾ ਵੀ ਚਾਹੀਦਾ, ਕਿਉਂਕਿ ਜੇ ਵਿਰੋਧੀ ਪਾਰਟੀ ਦੇ ਨਾਲ ਇੱਕ ਸਾਹਮਣੇ ਸਟਰੋਂਗ ਜੇ ਕੋਈ ਆਪੋਜੀਸ਼ਨ ਨਹੀਂ ਹੋਊਗੀ ਤਾਂ ਦੇਸ਼ ਚੰਗੀ ਤਰ੍ਹਾਂ ਚੱਲ ਵੀ ਨਹੀਂ ਸਕਦਾ। ਹਾਲਾਤ ਜੋ ਇਸ ਦੀ ਡਿਮਾਂਡ ਕਰਦੇ ਆ, ਉਹ ਤੁਹਾਨੂੰ ਵੀ ਸਾਥ ਦੇਣਾ ਚਾਹੀਦਾ ਹੈ। ਪੱਤਰਕਾਰ ਜੋ ਹੈ, ਜੋ ਸਾਡੀ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਦਾ ਵੀ ਦੇਸ਼ ਵਿੱਚ ਓਨਾ ਹੀ ਯੋਗਦਾਨ ਹੁੰਦਾ ਹੈ। ਦੇਸ਼ ਦੇ ਵਿੱਚ ਸਾਰਿਆਂ ਨੂੰ ਰਲ ਮਿਲ ਕੇ ਸਾਨੂੰ ਚਾਹੀਦਾ ਕਿ ਅਸੀਂ ਇੱਕ ਸਟਰੋਂਗ ਆਪੋਜੀਸ਼ਨ ਸਾਹਮਣੇ ਜ਼ਰੂਰ ਲਿਆਈਏ ਔਰ ਰਾਹੁਲ ਗਾਂਧੀ ਦਾ ਸਾਰੇ ਲੋਕਾਂ ਦੇ ਵਿੱਚ ਆਧਾਰ ਹੈ ਔਰ ਮੈਨੂੰ ਲੱਗਦਾ ਹੈ ਕਿ ਆਉਣ ਵਾਲਾ ਸਮਾਂ ਜੋ ਹੈ ਉਹ ਕਾਂਗਰਸ ਪਾਰਟੀ ਦਾ ਹੈ, ਰਾਹੁਲ ਗਾਂਧੀ ਦੇਸ਼ ਦੇ ਪ੍ਰਧਾਨ ਮੰਤਰੀ ਹੋਣਗੇ। ਵਾਹਿਗੁਰੂ, ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ।